ਮੈਂ ਇਹ ਲੋਕਾਂ ਦੇ ਵਿੱਚ ਪਹੁੰਚਾਉਣਾ ਚਾਹੁੰਦਾ ਵੀ ਭਾਈ ਆਪਾਂ ਬਿਨਾਂ ਕਿਸੇ ਗੱਲੋਂ ਲੜ ਝਗੜ ਕੇ ਅਸਲੀ ਰਿਜ਼ਲਟ ਜਿਹੜਾ ਆ ਉਹਨੂੰ ਕਿਤੇ ਖਰਾਬ ਨਾ ਕਰਕੇ ਬਹਿ ਜਾਈਏ, ਜੋ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ।
Pargat Singh ਜੀ, ਪੋਲਿੰਗ ਬਹੁਤ ਘੱਟ ਹੋ ਰਹੀ ਹੈ, ਲੱਗਦਾ ਵੀ ਹੁਣ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਲੀਡਰਾਂ ਦਾ ਕਸੂਰ ਕਿਤੇ ਨਾ ਕਿਤੇ ਹੈਗਾ, ਲੋਕਾਂ ਦਾ ਡੈਮੋਕ੍ਰੇਸੀ ਦੇ ਵਿੱਚੋਂ ਇੰਟਰਸਟ ਜਿਹੜਾ ਘਟ ਰਿਹਾ,
Dalvir Goldy ਬੜੇ ਤੁਹਾਡੇ ਚੰਗੇ ਸਾਥੀ ਸੀਗੇ, ਕੀ ਲੱਗਦਾ ਵੀ ਕੀ ਵਜ੍ਹਾ ਬਣੀ ਹੋਣੀ ਹੈ ਉਹ ਰੁੱਸ ਕੇ ਚਲੇ ਗਏ?
ਕਿਉਂਕਿ ਬਹੁਤ ਲੋਕੀ ਜਿਹੜੇ ਆ ਉਹ ਕੁਰਸੀਆਂ ਮਗਰ ਭੱਜ ਰਹੇ ਆ। ਦਾ ਸੇਮ ਟਾਈਮ ਵਿਜੀਲੈਂਸ ਦਾ ਡਰ ਵੀ ਹੈਗਾ, ਬਾਂਹ ਮਰੋੜਨ ਵਾਲਾ ਕੰਮ ਵੀ ਹੈਗਾ। ਜਿਹੜੇ ਕਹਿੰਦੇ ਸੀ ਵੀ ਅਸੀਂ ਤੇਰਾਂ ਹੀ ਸੀਟਾਂ ਮੇਰੇ ਚਿਹਰੇ ਤੇ ਲੜ ਹੋਣੀਆਂ, ਤੇ ਉਹ ਆਪਣੇ ਜ਼ਿਲ੍ਹੇ ਦੇ ਵਿੱਚ ਇੰਨੇ ਕਮਜ਼ੋਰ ਪੈ ਗਏ ਵੀ ਆਪਣਾ ਹੀ ਜਿਹੜਾ ਉਹ ਵਿਰੋਧੀ ਸੀਗਾ ਉਹਨੂੰ ਉਹਨਾਂ ਨੂੰ ਬਾਂਹ ਮਰੋੜ ਕੇ ਆਪਣੀ ਪਾਰਟੀ ਦੇ ਵਿੱਚ ਲਿਜਾਣਾ ਪਿਆ। ਦੇਸ਼ ਦੀ ਸੱਤਾ ਨੂੰ ਤਾਂ ਹਥਿਆਇਆ ਜਾ ਸਕਦਾ, ਲੇਕਿਨ ਦੇਸ਼ ਨੂੰ ਬਹੁਤ ਅੱਗੇ ਵਧਾਇਆ ਨਹੀਂ ਜਾ ਸਕਦਾ।
babushahi ਦੇਖ ਰਹੇ ਹੋ ਤੁਸੀਂ, ਗੱਲਬਾਤ ਕਰਾਂਗੇ ਕਾਂਗਰਸ ਵਿਧਾਇਕ Pargat Singh ਨਾਲ, ਸਾਬਕਾ ਮੰਤਰੀ ਵੀ ਰਹੇ ਨੇ ਤੇ ਜੋ ਇਸ ਵੇਲੇ ਕਾਂਗਰਸ ਚੱਲ ਰਿਹਾ ਉਸ ਬਾਰੇ ਇਹਨਾਂ ਦੀ ਰਾਏ ਜਾਣਦੇ ਆ। Pargat Singh ਜੀ, ਕਿਵੇਂ ਦੇਖ ਰਹੇ ਹੋ, ਕਾਫੀ ਸਾਰੇ ਤੁਹਾਡੇ ਸਾਥੀ ਲਗਾਤਾਰ ਛੱਡ ਛੱਡ ਕੇ ਕੋਈ ਬੀਜੇਪੀ ਜਾ ਰਿਹਾ ਹੈ, ਕੋਈ ਆਮ ਆਦਮੀ ਪਾਰਟੀ ਜਾ ਰਿਹਾ ਹੈ, ਉਹ ਵੀ ਬਿਲਕੁਲ ਚੋਣਾਂ ਦੇ ਸਮੇਂ 'ਚ, ਕਿੰਨਾ ਕੁ ਵੱਡਾ ਡੈਂਟ ਪੈ ਸਕਦਾ ਪਾਰਟੀ ਨੂੰ?
ਨਹੀਂ ਦੇਖੋ, ਜਦੋਂ ਵੀ ਕੋਈ ਲੀਡਰ ਜਾਂਦਾ ਨੁਕਸਾਨ ਤਾਂ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਟ ਮੈਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਹਦਾ ਲਾਰਜਰ ਇਸ਼ੂ ਇਹ ਸੀਗਾ ਕਿ ਦੇਸ਼ ਦੀ ਰਾਜਨੀਤੀ ਦਾ ਪੰਜਾਬ ਦੇ ਉੱਤੇ ਕੀ ਪ੍ਰਭਾਵ ਜਿਹੜਾ ਉਹ ਪੈਣਾ ਹੈਗਾ, ਤੇ ਜਿੰਨਾ ਕੁ ਮੈਨੂੰ ਗੱਲ ਸਮਝ ਆਉਂਦੀ ਹੈਗੀ ਆ ਵੀ ਪੰਜਾਬ ਨੂੰ ਕੀ ਕਰਨਾ ਚਾਹੀਦਾ across the even party line, ਜੋ ਜੋ ਸਾਡਾ ਪਿਛਲੇ ਸਮੇਂ ਦੇ ਵਿੱਚ ਹੋਇਆ, ਜੋ ਜੋ ਸਾਨੂੰ ਵਿਜ਼ੂਅਲਾਈਜ਼ ਕਰਨਾ ਚਾਹੀਦਾ, ਉਹਦੇ ਮੁਤਾਬਕ ਮੈਂ ਜਿੰਨੀ ਕੁ ਆਪਣੀ ਰਾਏ ਆ, ਕਿਉਂਕਿ ਤੁਹਾਡੇ ਜ਼ਰੀਏ ਮੈਂ ਇਹ ਲੋਕਾਂ ਦੇ ਵਿੱਚ ਪਹੁੰਚਾਉਣਾ ਚਾਹੁੰਦਾ ਵੀ ਭਾਈ ਆਪਾਂ ਬਿਨਾਂ ਕਿਸੇ ਗੱਲੋਂ ਲੜ ਝਗੜ ਕੇ ਅਸਲੀ ਰਿਜ਼ਲਟ ਜਿਹੜਾ ਆ ਉਹਨੂੰ ਕਿਤੇ ਖਰਾਬ ਨਾ ਕਰਕੇ ਬਹਿ ਜਾਈਏ, ਜੋ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ, ਤੇ ਫਿਰ ਆਉਣ ਵਾਲੇ ਪੰਜ ਸਾਲ ਅਸੀਂ ਉਹਨਾਂ ਨੂੰ ਭੁਗਤੀਏ, ਫਿਰ ਇਹ ਸਾਡੇ ਲਈ ਸਿਆਣੀ ਗੱਲ ਨਹੀਂ ਹੋਊਗੀ।
ਅੱਛਾ Pargat Singh ਜੀ, ਪੋਲਿੰਗ ਬਹੁਤ ਘੱਟ ਹੋ ਰਹੀ ਹੈ, ਲੱਗਦਾ ਵੀ ਹੁਣ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਦੇਖੋ, ਇਹਦੇ ਵਿੱਚ ਲੀਡਰਾਂ ਦਾ ਕਸੂਰ ਕਿਤੇ ਨਾ ਕਿਤੇ ਹੈਗਾ, ਲੋਕਾਂ ਦਾ ਡੈਮੋਕ੍ਰੇਸੀ ਦੇ ਵਿੱਚੋਂ ਇੰਟਰਸਟ ਜਿਹੜਾ ਘਟ ਰਿਹਾ। ਸੋ ਮੈਨੂੰ ਲੱਗਦਾ ਸਾਨੂੰ, ਕਿਉਂਕਿ ਉਹਦੇ ਵਿੱਚ ਕਿਰਦਾਰ ਘਟ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਉਹ ਸੋਚ ਦਾ ਨਜ਼ਰੀਆ ਜਿਹੜਾ, ਕਿਉਂਕਿ ਬਹੁਤ ਲੋਕੀ ਜਿਹੜੇ ਆ ਉਹ ਕੁਰਸੀਆਂ ਮਗਰ ਭੱਜ ਰਹੇ ਆ ਕਦੀ ਕਿਸੇ ਪਾਰਟੀ 'ਚ, ਕਿਉਂਕਿ ਲੋਕੀ ਤਾਂ ਇਹ ਵੀ ਕਹਿੰਦੇ ਆ ਵੀ ਯਾਰ ਅਸੀਂ ਪਾਈ ਤਾਂ ਕਿਸੇ ਹੋਰ ਬੰਦੇ ਨੂੰ ਵੋਟ ਸੀ ਤੇ ਚਲੇ ਕਿਸੇ ਹੋਰ ਪਾਰਟੀ 'ਚ ਗਿਆ। ਉਹਦੇ ਕਰਕੇ ਲੋਕਾਂ ਦਾ ਜਿਹੜਾ ਇੰਟਰਸਟ ਘਟ ਰਿਹਾ, ਔਰ ਮੈਨੂੰ ਲੱਗਦਾ ਇਹ ਡੈਮੋਕ੍ਰੇਸੀ ਲਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਇਹਦੇ 'ਚ ਸਾਨੂੰ ਵਿਸ਼ਵਾਸ ਵਧਾਉਣਾ ਚਾਹੀਦਾ, ਜਿਹੜੇ ਲੀਡਰ ਹੈ ਉਹਨਾਂ ਨੂੰ ਕਿਸੇ ਪਲੈਟਫਾਰਮ 'ਤੇ ਖੜ੍ਹ ਕੇ ਕਿਸੇ ਸੋਚ ਨਾਲ ਜੁੜ ਕੇ ਅੱਗੇ ਵਧਣ ਦੀ ਜ਼ਰੂਰਤ ਹੈਗੀ ਆ।
ਅੱਛਾ, Dalvir Goldy ਬੜੇ ਤੁਹਾਡੇ ਚੰਗੇ ਸਾਥੀ ਸੀਗੇ, ਕੀ ਲੱਗਦਾ ਵੀ ਕੀ ਵਜ੍ਹਾ ਬਣੀ ਹੋਣੀ ਹੈ ਉਹ ਰੁੱਸ ਕੇ ਚਲੇ ਗਏ?
ਦੇਖੋ, ਉਹਨਾਂ ਦਾ ਗਿਲਾ ਸ਼ਿਕਵਾ ਵੀ ਹੋ ਸਕਦਾ, but at the same time vigilance ਦਾ ਡਰ ਵੀ ਹੈਗਾ।
ਬਾਂਹ ਮਰੋੜਨ ਵਾਲਾ ਕੰਮ ਵੀ ਹੈਗਾ। ਸੋ ਮੈਨੂੰ ਲੱਗਦਾ ਇਹ ਕਿਤੇ ਨਾ ਕਿਤੇ ਕੰਬਾਈਨ ਹੋ ਕੇ ਇਹ ਜਿਹੜਾ ਆ, ਇਹ Dalvir Goldy ਜਿਹੜਾ ਪਾਰਟੀ ਛੱਡ ਕੇ ਗਿਆ ਔਰ ਨੁਕਸਾਨ ਇਸ ਗੱਲ ਦਾ ਕੋਈ। ਲੇਕਿਨ ਜੇ ਮੈਂ ਭਗਵੰਤ ਮਾਨ ਜੀ ਦੇ ਨਜ਼ਰੀਏ ਤੋਂ ਦੇਖਾਂ, ਜਿਹੜੇ ਕਹਿੰਦੇ ਸੀ ਵੀ ਅਸੀਂ ਤੇਰਾਂ ਹੀ ਸੀਟਾਂ ਮੇਰੇ ਚਿਹਰੇ ਤੇ ਲੜ ਹੋਣੀਆਂ, ਤੇ ਉਹ ਆਪਣੇ ਜ਼ਿਲ੍ਹੇ ਦੇ ਵਿੱਚ ਇੰਨੇ ਕਮਜ਼ੋਰ ਪੈ ਗਏ ਵੀ ਆਪਣਾ ਹੀ ਜਿਹੜਾ ਉਹ ਵਿਰੋਧੀ ਸੀਗਾ, ਉਹਨੂੰ ਉਹਨਾਂ ਨੂੰ ਬਾਂਹ ਮਰੋੜ ਕੇ ਆਪਣੀ ਪਾਰਟੀ ਦੇ ਵਿੱਚ ਲਿਜਾਣਾ ਪਿਆ। ਇਹ ਵੀ ਤਾਂ ਇੱਕ ਨਜ਼ਰੀਆ ਹੈਗਾ।
ਜਿਹੜੀ ਤੁਹਾਡੀ ਕੈਂਪੇਨਿੰਗ ਚੱਲ ਰਹੀ ਹੈ ਜੀ, Navjot Sidhu ਕਾਫੀ ਐਕਟਿਵ ਹੁੰਦੇ ਸੀ ਪਰ ਹੁਣ ਚਲੋ ਉਧਰ ਚਲੇ ਗਏ, ਕਮੈਂਟਰੀ ਕਰ ਰਹੇ ਨੇ, ਉਹਦਾ ਉਹਨਾਂ ਦਾ ਕੋਈ ਨੁਕਸਾਨ ਹੋ ਰਿਹਾ ਵੀ ਤੁਹਾਨੂੰ ਜੇ ਉਹ ਐਕਟਿਵ ਹੁੰਦੇ ਇਸ ਚੋਣਾਂ 'ਚ?
ਦੇਖੋ, ਚੰਗੇ ਬੰਦੇ ਹੈਗੇ ਆ, ਚੰਗੇ ਬੰਦੇ ਦਾ ਹਮੇਸ਼ਾ ਹੀ, ਦੇਖੋ, ultimately it is a team. Team ਦੇ ਵਿੱਚ ਹਰ ਬੰਦੇ ਦਾ ਜਿਹੜਾ ਰੋਲ ਹੁੰਦਾ ਹੈਗਾ ਔਰ ਮੈਨੂੰ ਲੱਗਦਾ ਉਹਨਾਂ ਨੂੰ ਵੀ ਆਪਣਾ ਰੋਲ ਕਿਤੇ ਨਾ ਕਿਤੇ ਪਲੇ ਕਰਨਾ ਚਾਹੀਦਾ, ਲੇਕਿਨ ਉਹ ਅੱਜ ਕੱਲ੍ਹ ਕਮੈਂਟਰੀ ਕਰ ਰਹੇ ਹੈਗੇ ਆ।
ਬੀਜੇਪੀ ਦੀ ਕਿਵੇਂ ਪੋਲਿਟਿਕਸ ਦੇਖ ਰਹੇ ਹੋ ਤੁਸੀਂ ਪੂਰੀ ਨੇਸ਼ਨ ਵਾਈਡ ਜਿਸ ਤਰ੍ਹਾਂ ਦੀਆਂ ਸਪੀਚਾਂ ਆ ਰਹੀਆਂ ਨੇ?
ਬੀਜੇਪੀ ਬੇਸਿਕਲੀ ਪਿਓਰਲੀ ਪੋਲਰਾਈਜ਼ ਕਰਨਾ ਚਾਹੁੰਦੀ ਆ, ਇਸ ਦੇਸ਼ ਦੇ ਫੈਬਰਿਕ ਨੂੰ ਖਰਾਬ ਕਰਨਾ ਚਾਹੁੰਦੀ ਆ। ਸਿਰਫ ਤੇ ਸਿਰਫ ਉਹਨਾਂ ਨੂੰ ਐ ਲੱਗਦਾ ਵੀ ਅਸੀਂ ਪੋਲਰਾਈਜ਼ ਕਰਕੇ ਤੇ ਦੇਸ਼ ਦੀ ਸੱਤਾ ਨੂੰ ਹਥਿਆ ਲਈਏ। ਦੇਸ਼ ਦੀ ਸੱਤਾ ਨੂੰ ਤਾਂ ਹਥਿਆਇਆ ਜਾ ਸਕਦਾ, ਲੇਕਿਨ ਦੇਸ਼ ਨੂੰ ਬਹੁਤ ਅੱਗੇ ਵਧਾਇਆ ਨਹੀਂ ਜਾ ਸਕਦਾ। ਸੋ ਮੈਨੂੰ ਲੱਗਦਾ ਉਹਨਾਂ ਨੂੰ ਆਪਣਾ ਨਜ਼ਰੀਆ ਬਦਲਣ ਦੀ ਜ਼ਰੂਰਤ ਹੈਗੀ।
ਚਰਨਜੀਤ ਚੰਨੀ ਦੀ ਕੀ ਪੋਜੀਸ਼ਨ ਦੇਖ ਰਹੇ ਹੋ ਤੁਸੀਂ ਤੁ- ਤੁਹਾਡੇ ਅ, ਕਿਉਂਕਿ ਜਲੰਧਰ ਦੇ ਵਿੱਚ ਹੈ?
ਮੈਨੂੰ ਲੱਗਦਾ ਕਾਫੀ ਚੰਗੀ ਪੋਜੀਸ਼ਨ ਹੈ ਔਰ ਮੈਨੂੰ ਲੱਗਦਾ ਅਸੀਂ ਕੰਫਰਟੇਬਲੀ, ਮਿਹਨਤ ਤਾਂ ਕਰਨੀ ਪਊਗੀ, ਲੇਕਿਨ ਕੰਫਰਟੇਬਲੀ ਜਿੱਤ ਜਾਵਾਂਗੇ।
ਠੀਕ ਹੈ, ਸ਼ੁਕਰੀਆ। ਸੋ ਗੱਲਬਾਤ ਅਸੀਂ ਕੀਤੀ Pargat Singh ਨਾਲ, ਅ, ਜਿਨ੍ਹਾਂ ਨੇ ਅ, ਇਸ ਪੂਰੇ ਸਿਨੈਰੀਓ ਬਾਰੇ ਡਿਸਕਸ ਕੀਤਾ ਹੈ ਕਿ ਇਸ ਤਰ੍ਹਾਂ ਦੇ ਨਾਲ ਚੱਲ ਰਿਹਾ ਤੇ ਅ, ਅਪੀਲ ਵੀ ਕਰ ਰਹੇ ਨੇ ਉਹ ਅ, ਕਿ ਜਿਹੜੀ ਹੈ ਵੋਟ ਪਾਉਣੀ ਚਾਹੀਦੀ ਹੈ ਕਿਉਂਕਿ ਪੋਲਿੰਗ ਬਹੁਤ ਘੱਟ ਹੋ ਰਹੀ ਹੈ ਤੇ ਕਾਂਗਰਸ 'ਚ ਜੋ ਲਗਾਤਾਰ ਲੀਡਰ ਜਿਹੜੇ ਨੇ ਇਹਨਾਂ ਦਾ ਸਾਥ ਛੱਡ ਕੇ ਪਾਰਟੀ ਦਾ ਅ, ਦੂਜੀਆਂ ਪਾਰਟੀਆਂ ਜਾ ਰਹੇ ਨੇ, ਅ, ਉਸ ਤੇ ਵੀ ਇਹਨਾਂ ਨੇ ਆਪਣੀ ਰਾਏ ਜਿਹੜੀ ਹੈ ਖੁੱਲ੍ਹ ਕੇ ਸਾਂਝੀ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.